ਹਾਂਜੀ, ਸੰਦੀਪ ਦੇ ਭਰਾ ਯਾਨੀ ਕਿ deep matharu ਦੇ ਸਾਲੇ ਨੇ ਆਖਿਰ ਦੱਸ ਹੀ ਦਿੱਤਾ ਕਿ ਸੰਦੀਪ ਜਿਹੜੀ ਹੈਗੀ ਆ ਉਹ ਘਰ ਵਾਪਸ ਨਾ ਤਾਂ ਅੱਜ ਜਾਊਗੀ ਤੇ ਨਾ ਜਾਊਗੀ ਕੱਲ। ਪੂਰੀ ਵੀਡੀਓ ਜ਼ਰੂਰ ਦੇਖਿਓ, ਮੈਂ ਤੁਹਾਨੂੰ ਦਿਖਾਉਣੀ ਆ ਵੀਡੀਓ ਦੇ ਵਿੱਚ ਕਿ ਉਹਨੇ ਕੀ ਕਿਹਾ, ਆਖਿਰ ਕੀ ਆ ਵਜ੍ਹਾ ਕਿ ਉਹ ਆਪਣੇ ਪੇਕੇ ਘਰ ਰਹਿ ਰਹੀ ਆ ਆਪਣੀ ਬੱਚੀ ਨੂੰ ਲੈ ਕੇ। ਤੇ ਦੀਪ ਦੀ ਜਿਹੜੀ ਮਾਤਾ ਸ਼੍ਰੀ ਆ ਉਹ ਕਾਫੀ ਜ਼ਿਆਦਾ serious ਨੇ ਇਸੇ ਟੈਨਸ਼ਨ ਦੇ ਵਿੱਚ। ਸੋ ਕਰਦੇ ਹਾਂ ਵੀਡੀਓ ਨੂੰ ਸਟਾਰਟ, ਵੀਡੀਓ ਨਾਲ
ਦੋਵਾਂ ਦਾ ਹਨਾ ਮਸਲਾ ਹੱਲ ਹੋ ਜੇ। ਤੇ ਨਾਲ ਜਦੋਂ ਬੰਦਾ ਕੋਈ ਗਲਤੀ ਕਰਦਾ ਨਾ ਹਨਾ, ਤੇ ਉਹਨੂੰ ਬੰਦੇ ਨੂੰ ਜਦੋਂ ਗਲਤੀ ਦਾ ਅਹਿਸਾਸ ਹੀ ਨਾ ਹੋਵੇ ਕਿ ਮੈਂ ਕੀਤੀ ਹੈ ਜਾਂ ਨਹੀਂ ਜਾਂ ਕਿੱਦਾਂ ਹਨਾ, ਤੇ ਉਹ ਤੋਂ ਪਹਿਲਾਂ ਤਾਂ ਸੁਲ੍ਹਾ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੈ ਨਾ ਹਨਾ। ਇਹ ਚੀਜ਼ ਦਾ ਮੈਂ ਇਹੋ ਕਹਿੰਦਾ ਵੀ ਜਿਹੜਾ ਬੰਦਾ ਕੋਈ ਗਲਤੀ ਕਰਦਾ ਨਾ ਹਨਾ, ਜਦੋਂ ਉਹਨੂੰ ਗਲਤੀ ਦਾ ਅਹਿਸਾਸ ਹੁੰਦਾ ਨਾ, ਉਹਨੂੰ ਫੇਰ ਪਤਾ ਲੱਗਦਾ ਵੀ ਮੈਂ ਗਲਤੀ ਕੀਤੀ ਸੀ। ਤੇ ਜਦੋਂ ਗਲਤੀ ਦਾ ਆਪਾਂ ਕਿਸੇ ਨੂੰ ਅਹਿਸਾਸ ਨਹੀਂ ਕਰਾਉਣਾ ਹਨਾ।
ਹਾਂਜੀ, deep matharu ਦੀ ਮਾਤਾ ਸ਼੍ਰੀ serious ਨੇ, ਹਾਲਤ ਬਹੁਤ ਜ਼ਿਆਦਾ ਖਰਾਬ ਆ। ਲੇਟੈਸਟ ਜਿਹੜੇ ਉਹਦੇ ਦੋ ਵਲੌਗਸ ਆਏ ਨੇ ਉਹਦੇ ਚੈਨਲ ਤੇ, ਉਹ ਇਸੇ ਰਿਲੇਟਡ ਨੇ ਕਿ ਉਹਦੇ ਮੋਮ ਜਿਹੜੇ ਹੈਗੇ ਨੇ ਹਸਪੀਟਲਾਈਜ਼ ਨੇ। ਹੁਣ ਦੇਖੋ, ਇਹ ਜਿਹੜੇ ਰੋਸਟਰ, ਮਤਲਬ ਰੋਸਟਰਸ ਨੂੰ ਬਾਅਦ ਚ ਹਨਾ ਉਹ ਕਰਦੇ ਨੇ ਵੀ ਰੋਸਟਰਸ ਸਾਨੂੰ ਮਤਲਬ ਰੋਸਟ ਕਰਦੇ ਨੇ, ਸਾਨੂੰ ਗਲਤ ਬੋਲਦੇ ਨੇ, ਸਾਨੂੰ ਟੋਂਟ ਕਰਦੇ ਨੇ। ਤਾਂ ਹੁਣ ਤੁਸੀਂ ਖੁਦ ਦੇਖ ਸਕਦੇ ਹੋ ਵੀ ਕਮਲਿਆਂ ਵਾਂਗੂ ਹਨਾ, ਪਾਗਲਾਂ ਵਾਂਗੂ ਦੰਦੀਆਂ ਕੱਢੀ ਜਾਂਦਾ। ਇੱਕ ਪਾਸੇ ਤਾਂ ਤੂੰ ਲੋਕਾਂ ਤੋਂ ਸਿੰਪੈਥੀ ਗੇਨ ਕਰ ਰਿਹਾ, ਠੀਕ ਹੈ, ਸੈਕੰਡ ਥਿੰਗ ਤੂੰ ਸੰਦੀਪ ਨੂੰ ਸ਼ੋਅ ਕਰ ਰਿਹਾ ਵੀ ਸ਼ਾਇਦ ਉਹ ਆਪਸ ਦੇ ਵਿੱਚ ਗੱਲਬਾਤ ਕਰਕੇ ਆਪਦੇ ਪਰਿਵਾਰ ਦੇ ਨਾਲ ਤੇ ਉਹ ਵਾਪਸ ਆ ਜਾਏ, ਮੇਰੀ ਮਾਂ ਬਿਮਾਰ ਆ, ਇਹ ਦੇਖ ਕੇ ਕਿ ਮੇਰੀ ਮਾਂ ਹਸਪੀਟਲਾਈਜ਼ ਆ। ਤੇ ਕਰ ਤੂੰ ਕੀ ਰਿਹਾ? ਜੇ ਤੈਨੂੰ ਤੇਰੀ ਮਾਤਾ ਦੀ ਇੰਨੀ ਟੈਨਸ਼ਨ ਆ, ਤੇਰੇ ਫੇਸ ਦਾ ਰੰਗ ਉੱਡਿਆ ਹੋਣਾ ਚਾਹੀਦਾ ਸੀ, ਪਰ ਤੂੰ ਕੀ ਆ, ਕਮਲਿਆਂ ਵਾਂਗੂ ਦੰਦੀਆਂ ਹੀ ਕੱਢੀ ਜਾਂਦਾ ਹਰ ਗੱਲ ਤੇ। ਉਹ ਤੇਰੇ ਦੰਦ ਹੀ ਨਹੀਂ ਵਿੱਚ ਹੁੰਦੇ ਹਸਪੀਟਲ 'ਚ ਐਂਟਰ ਕਰਦਾ ਤਾਂ, ਹਸਪੀਟਲ ਦੇ ਵਿੱਚ ਆ ਤਾਂ, ਹਸਪੀਟਲ ਤੋਂ ਬਾਹਰ ਜਾਣਾ ਤਾਂ।
ਆ ਜਾਂਗੇ ਗਾਂਹ ਲਾਗੇ ਤੇ ਘਰ ਆ ਉਹਨਾਂ ਕੋਲ।
ਆ ਮੈਂ ਨਾਲ ਨਾਲ ਇੱਕ ਨਾ ਕਲਿੱਪ ਐਡ ਕਰਦੀ ਇਹਨਾਂ ਦੀ, ਦੇਖੀ ਚੱਲੋ।
ਮੈਂ ਨਸ਼ੇ ਦਾ ਉਹ ਹਾਲਾਤ ਹੀ ਲੱਗਦਾ ਜੇ ਕੋਈ ਨਸ਼ੇ ਨਸ਼ੇ ਵਾਲੀ ਨਸ਼ਾ ਜਿਹਾ ਪਤਾ ਲੱਗਦਾ ਵੀ ਕੀ ਬੋਲਣ ਡਈ ਨਹੀਂ।
ਕਮਲਿਆਂ ਵਾਂਗੂ ਬਸ ਇਹਨੇ ਦੰਦੀਆਂ ਹੀ ਕੱਢੀ ਜਾਣੀਆਂ। ਕਿ ਆਪਾਂ ਨਾ ਆਪਣੇ ਫੈਮਿਲੀ ਦਾ ਕੋਈ ਵੀ ਮੈਂਬਰ ਲਾ ਲਓ, ਜੇ ਹਸਪੀਟਲ ਦੇ ਵਿੱਚ ਹੁੰਦਾ, ਆਪਾਂ ਜਾਂ ਊਂ ਵੀ ਕਿਸੇ ਦਾ ਪਤਾ ਲੈਣ ਜਾਂਦੇ ਹਾਂ ਨਾ, ਤੇ ਆਪਾਂ ਉੱਥੇ ਹਾਸਾ ਤਾਂ ਬਹੁਤ ਦੂਰ ਦੀ ਗੱਲ ਆ, ਆਪਣੇ ਚਿਹਰੇ ਦੀ ਰੌਣਕ ਹੀ ਉੱਡ ਜਾਂਦੀ ਹੈ ਹਸਪੀਟਲ 'ਚ ਜਾ ਕੇ।
ਹਾਂ।
ਅੱਗੇ ਜ਼ਰਾ ਵੀਡੀਓ ਦੇਖਿਓ।
ਹੂੰ, ਠੀਕ ਆ। ਅੱਛਾ, ਸੋਜ ਬੜੀ ਪਈ ਮੂੰਹ ਨੂੰ। ਮੈਂ ਤੇਰੇ ਮੂੰਹ ਨੂੰ ਸੋਜ ਪਈ ਓਦਾਂ ਮਾੜੀ ਮਾੜੀ। ਹਾਂ, ਸੋਜ ਪਈ ਆ। ਹੂੰ, ਅੱਜ ਛੁੱਟੀ ਮਿਲ ਜਾਣੀ? ਮਿਲ ਜਾਣੀ ਅੱਜ ਛੁੱਟੀ। ਓਏ।
ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਕਿ ਮਤਲਬ ਨਾ ਇਹਨੂੰ ਕੋਈ ਵੀ, ਮੈਨੂੰ ਨਹੀਂ ਲੱਗਦਾ ਵੀ ਇਹਨੂੰ ਕੋਈ ਹੈਗਾ, ਇਹ ਸਿਰਫ ਇਸ ਕਰਕੇ ਇਹ ਵਾਲੇ ਵਲੌਗ ਪਾ ਰਿਹਾ ਤਾਂ ਕਿ ਸੰਦੀਪ ਆਪੇ ਵਾਪਸ ਆ ਜਾਏ। ਤਾਂ ਹੁਣ ਸੰਦੀਪ ਦੇ ਭਰਾ ਨੇ ਜਿਹੜਾ ਹੈਗਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਸੰਦੀਪ ਨੇ ਅਲੱਗ ਤੋਂ ਚੈਨਲ ਬਣਾਤਾ, ਜਿੱਥੋਂ ਤੱਕ ਮੈਂ ਉਹਦੇ ਭਰਾ ਦੀ ਹੁਣ ਲੇਟੈਸਟ ਵੀਡੀਓ ਦੇਖੀ ਹੈ, ਤਾਂ ਉਹਦੇ ਭਰਾ ਦਾ ਕਹਿਣਾ ਗਾ ਕਿ ਉਹਨਾਂ ਦੇ ਵਿੱਚ ਕੋਈ ਐਦਾਂ ਦੀ ਗੱਲ ਹੋਈ ਆ, ਦੀਪ ਨੇ ਕੁਝ ਐਦਾਂ ਦੀ ਗਲਤੀ ਕੀਤੀ ਆ ਕਿ ਜਦ ਤੱਕ ਦੀਪ ਦੀ ਗਲਤੀ ਦਾ ਉਹਨੂੰ ਅਹਿਸਾਸ ਨਹੀਂ ਹੁੰਦਾ, ਉਹ ਮਾਫੀ ਨਹੀਂ ਮੰਗ ਲੈਂਦਾ, ਉਹ ਇਹ ਨਹੀਂ ਕਹਿ ਦਿੰਦਾ ਵੀ ਹਾਂ ਮੈਂ ਇਸ ਗਲਤੀ 'ਚ ਸੁਧਾਰ ਲਿਆਉਂਗਾ, ਅਸੀਂ ਆਪਣੀ ਕੁੜੀ ਵਾਪਸ ਨਹੀਂ ਭੇਜਣੀ। ਤੇ ਮੈਨੂੰ ਲੱਗਦਾ ਕਿਸੇ ਹੱਦ ਤੱਕ ਇਹ ਚੀਜ਼ ਬਿਲਕੁਲ ਸਹੀ ਆ, ਕਿਉਂਕਿ ਜੇ ਇਨਸਾਨ ਨੂੰ ਗਲਤੀ ਦਾ ਅਹਿਸਾਸ ਨਹੀਂ ਨਾ ਹੁੰਦਾ ਤਾਂ ਉਹ ਗਲਤੀ ਉਹ 100% ਰਿਪੀਟ ਕਰਦਾ। ਆ ਜ਼ਰਾ ਵੀਡੀਓ ਦੇਖਿਓ।
ਨਾਲ ਮੇਰੇ ਫੇਰ ਭੈਣ ਭਰਾਵਾਂ ਦੇ ਕਈਆਂ ਦੇ ਕਮੈਂਟ ਆਈ ਜਾ ਰਹੇ, ਤੁਸੀਂ ਉਹਨੂੰ ਸਹੁਰੇ ਭੇਜੋ, ਭੇਜੋ ਸਹੁਰੇ, ਕੀ ਗੱਲਬਾਤ ਹੈ ਕਹਿੰਦਾ। ਤੇ ਮੈਂ ਉਹਨਾਂ ਭੈਣ ਭਰਾਵਾਂ ਨੂੰ ਦੱਸਦਾ ਹਾਂ ਕਿ ਹਜੇ ਸਾਡੇ ਵਿੱਚ ਕੋਈ ਬੈਠ ਕੇ ਕੋਈ ਗੱਲਬਾਤ ਇਦਾਂ ਦੀ ਨਹੀਂ ਹੋਈ ਵੀ ਜਿਹਦੇ ਨਾਲ ਦੋਵਾਂ ਦਾ ਹਨਾ ਮਸਲਾ ਹੱਲ ਹੋ ਜੇ। ਤੇ ਨਾਲ ਜਦੋਂ ਬੰਦਾ ਕੋਈ ਗਲਤੀ ਕਰਦਾ ਨਾ ਹਨਾ, ਤੇ ਉਹਨੂੰ ਬੰਦੇ ਨੂੰ ਜਦੋਂ ਗਲਤੀ ਦਾ ਅਹਿਸਾਸ ਹੀ ਨਾ ਹੋਵੇ ਕਿ ਮੈਂ ਕੀਤੀ ਹੈ ਜਾਂ ਨਹੀਂ ਜਾਂ ਕਿੱਦਾਂ ਹਨਾ, ਸਭ ਤੋਂ ਪਹਿਲਾਂ ਤਾਂ ਸੁਲ੍ਹਾ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੈ ਨਾ ਹਨਾ।
ਹੂੰ
ਇਹ ਚੀਜ਼ ਦਾ ਮੈਂ ਇਹੋ ਕਹਿੰਦਾ ਵੀ ਜਿਹੜਾ ਬੰਦਾ ਕੋਈ ਗਲਤੀ ਕਰਦਾ ਨਾ ਹਨਾ, ਜਦੋਂ ਉਹਨੂੰ ਗਲਤੀ ਦਾ ਅਹਿਸਾਸ ਹੁੰਦਾ ਨਾ, ਉਹਨੂੰ ਫੇਰ ਪਤਾ ਲੱਗਦਾ ਵੀ ਮੈਂ ਗਲਤੀ ਕੀਤੀ ਸੀ। ਤੇ ਜਦੋਂ ਗਲਤੀ ਦਾ ਆਪਾਂ ਕਿਸੇ ਨੂੰ ਅਹਿਸਾਸ ਨਹੀਂ ਕਰਾਉਣਾ ਹਨਾ ਕਿ ਤੂੰ ਗਲਤੀ ਕੀਤੀ ਹੈ ਜਾਂ ਨਹੀਂ ਕੀਤੀ, ਤੇ ਫਿਰ ਤੇ ਬੰਦੇ ਨੇ ਮਤਲਬ ਕਹਿਣ ਦਾ ਮਤਲਬ ਫਿਰ ਰਿਪੀਟ ਕਰ ਸਕਦਾ, ਉਹੀ ਗਲਤੀ ਦੁਬਾਰਾ ਫਿਰ ਕਰ ਸਕਦਾ। ਤੇ ਸੋ ਇਸ ਕਰਕੇ ਆਪਾਂ ਇਹੀ ਕਹਿੰਦੇ ਆ ਵੀ ਉਹ ਜਿਹੜੀ ਗਲਤੀ ਆ, ਜਦੋਂ ਉਹਦਾ ਸੁਧਾਰ ਹੋ ਜਾਊਗਾ ਤੇ ਫਿਰ ਇਹਨਾਂ ਦੀ ਗਲਤੀ ਆ, ਉਹ ਬੈਠ ਕੇ ਆਪਸ ਵਿੱਚ ਗੱਲਬਾਤ ਕਰ ਲੈਣ ਤੇ ਵਧੀਆ ਗੱਲ ਆ। ਚਲੋ ਤੇ ਆਪਾਂ ਤਾਂ ਇਹੀ ਚਾਹੁੰਦੇ ਹਾਂ ਵੀ ਘਰ ਵਸੇ। ਬਾਕੀ ਜੇ ਤੇ ਆਪਾਂ ਗਲਤੀ ਦਾ ਅਹਿਸਾਸ ਕਰਦੇ ਹਾਂ, ਮੇਰੇ ਤੋਂ ਗਲਤੀ ਹੋਈ ਆ, ਫਿਰ ਤੇ ਆਪਾਂ ਕਹਿੰਦੇ ਵੀ ਠੀਕ ਹੈ ਯਾਰ, ਕੋਈ ਗੱਲ ਨਹੀਂ, ਅਗਲੇ ਨੂੰ ਹਨਾ ਗਲਤੀ ਦਾ ਅਹਿਸਾਸ ਹੋ ਗਿਆ ਤੇ ਕਿੱਦਾਂ।
ਹੂੰ
ਤੇ ਜਦੋਂ ਆਪਾਂ ਗਲਤੀ ਕਰਕੇ ਵੀ ਉਹਦਾ ਅਹਿਸਾਸ ਨਹੀਂ ਨਾ ਕਰਦੇ ਤੇ ਆਪਾਂ ਦੁਬਾਰਾ ਫਿਰ ਉਹੀ ਗਲਤੀ ਕਰਦੇ ਹਾਂ। ਸੋ ਇਸ ਕਰਕੇ ਹਜੇ ਥੋੜ੍ਹਾ ਜਿਹਾ ਚੱਕਰ ਹੈਗਾ, ਤੇ ਜਿੱਦਣ ਇਹਨਾਂ ਨੇ ਆਪਸ ਵਿੱਚ ਗੱਲਬਾਤ ਕਰ ਲਈ, ਉਹ ਚੱਕਰ ਮੁੱਕ ਜੂਗਾ ਤੇ ਫਿਰ ਇਹ ਆਪਣੇ ਘਰ ਚੱਲ ਜੂਗੀ। ਤੇ ਹਜੇ ਫਿਲਹਾਲ ਸਾਡੇ ਕੋਲ ਹੀ ਰਹੂਗੀ, ਜਿੰਨਾ ਚਿਰ ਕੋਈ ਗੱਲ ਨਹੀਂ ਮੁੱਕਦੀ ਆਪਾਂ ਇੱਦਾਂ ਇਹਨੂੰ ਭੇਜ ਨਹੀਂ ਸਕਦੇ, ਤੇ ਜਦੋਂ ਗੱਲ ਮੁੱਕ ਜੂਗੀ ਫਿਰ ਆਪਾਂ ਇਹਨੂੰ ਭੇਜ ਦਾਂਗੇ। ਬਾਕੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਐਵੇਂ ਫਾਲਤੂ ਦੇ ਨੈਗੇਟਿਵ ਕਮੈਂਟ ਨਾ ਕਰੋ, ਕਿਉਂਕਿ ਚਲੋ ਚੈਨਲ ਚਲਾਇਆ ਇਹਨੇ, ਜੇ ਚਲਾ ਵੀ ਲਿਆ ਵਾ ਚੈਨਲ ਤੇ ਕਈ ਰੋਸਟਰਾਂ ਨੇ ਵੀ ਗੱਲ ਚੱਕਤੀ ਆ ਵੀ ਹਾਂ ਚੈਨਲ ਬਣਾ ਲਿਆ ਜੇ ਹੈ ਉਹ। ਯਾਰ ਹਰ ਕਿਸੇ ਨੇ ਆਪਣੀ ਰੋਟੀ ਦਾ ਹਨਾ ਸਾਧਨ ਤੇ ਬਣਾਉਣਾ ਹੀ ਹੁੰਦਾ ਹਨਾ। ਤੇ ਇਹ ਚਲੋ ਜਿਵੇਂ ਬੈਠਾ ਬੰਦਾ ਹਨਾ ਘਰੇ ਤੇ ਚੱਲ ਆਪਣਾ ਵਲੋਗਿੰਗ ਵੀ ਕਰ ਲੈਂਦੀ ਆ। ਤੇ ਕਈ ਰੋਸਟਰਾਂ ਨੇ ਗੱਲ ਵੀ ਬੜੀ ਚੱਕਤੀ, ਇਹਨੇ ਚੈਨਲ ਬਣਾ ਲਿਆ ਆਪਣਾ, ਇਹ ਉਹ ਹੈ, ਇੱਦਾਂ ਉੱਦਾਂ ਗੱਲਬਾਤ ਬਣਾਉਣ ਦੇ ਨੇ, ਆਪਣੇ ਕੋਲੇ ਗੱਲਾਂ ਲਾਈ ਜਾਂਦੇ, ਗਰੋ ਕਰ ਰਹੀ ਹੈ ਚੈਨਲ, ਇਹਨੇ ਫਿਰ ਚੱਲ ਜਾਣਾ।
ਹੂੰ ਹਾਂਜੀ, ਤਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਵੀ ਕਿੱਦਾਂ ਮਤਲਬ ਉਹਦੇ ਭਰਾ ਨੇ ਜਿਹੜਾ ਹੈਗਾ ਕੀ ਕਿਹਾ ਗਾ। ਤਾਂ ਮੈਨੂੰ ਤਾਂ ਨਹੀਂ ਲੱਗਦਾ ਵੀ ਦੀਪ ਨੂੰ ਕਿਸੇ ਵੀ ਚੀਜ਼ ਤੋਂ ਫਰਕ ਪੈਂਦਾ ਜਾਂ ਉਹਨੂੰ ਕਿਸੇ ਚੀਜ਼ ਤੋਂ ਹੈ ਨਾ ਵੀ ਇੱਦਾਂ ਹੈਗਾ ਵੀ ਹਾਂ ਉਹਦਾ ਪਰਿਵਾਰ, ਉਹਦੇ ਬੱਚਾ ਉਹ ਘਰ ਦੇ ਵਿੱਚੋਂ ਚਲੇ ਗਏ ਨੇ। ਤਾਂ ਉਹਦੇ ਭਰਾ ਦਾ ਕਹਿਣਾ ਕਿ ਜੇ ਉਹ ਆਪਣੀ ਗਲਤੀ ਮੰਨ ਲੈਂਦਾ, ਉਹਦੀ ਗਲਤੀ ਦਾ ਉਹਨੂੰ ਅਹਿਸਾਸ ਹੁੰਦਾ, ਤਾਂ ਫਿਰ ਹੀ ਅਸੀਂ ਗੱਲ ਜਿਹੜੀ ਹੈਗੀ ਆ ਉਹਨਾਂ ਦੀ ਕਰਵਾ ਕੇ ਫਿਰ ਅਸੀਂ ਆਪਣੀ ਕੁੜੀ ਨੂੰ ਵਾਪਸ ਭੇਜਾਂਗੇ। ਤਾਂ ਕਿਤੇ ਨਾ ਕਿਤੇ ਉਹਦੇ ਭਰਾ ਦੀ ਸਹੀ ਗੱਲ ਆ, ਕਿਉਂਕਿ ਦੇਖੋ ਇਹ ਫਰਜ਼ ਹੁੰਦਾ ਮਾਂ ਪਿਓ ਦਾ ਹੈ ਨਾ ਵੀ ਜੇ ਕੋਈ ਆਪਣੀ ਧੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਤਾਂ ਅਕਸਰ ਉਹ ਉਹਦਾ ਘਰ ਆ, ਜੇ ਧੀ ਆਪਦੇ ਘਰੇ 4 ਦਿਨ ਬੈਠੀ ਵੀ ਆ ਤਾਂ ਫਿਰ ਉਹਦਾ 4 ਦਿਨ ਬੈਠੀ ਦਾ ਵੀ ਕੀ ਫਾਇਦਾ ਜੇ ਉਹਨਾਂ ਨੇ ਉਹਨੂੰ ਆਈਂ ਵਾਪਸ ਭੇਜਤਾ। ਬਾਕੀ ਚਲੋ ਜੋ ਵੀ ਹੈ, ਆਪੋ ਆਪਣੇ ਡਿਸੀਜਨ ਹੁੰਦੇ ਨੇ ਲਾਈਫ ਦੇ ਇਨਸਾਨ ਦੇ, ਪਰ ਮੈਨੂੰ ਲੱਗਦਾ ਵੀ ਇਹ ਜਿਹੜਾ ਦੀਪ ਆ ਨਾ, ਇਹਦਾ ਹੈ ਨਹੀਂ ਦਿਮਾਗ ਦਮੂਗ ਹਿਸਾਬ ਸਿਰ 'ਚ। ਸੰਦੀਪ ਦੇ ਭਰਾ ਯਾਨੀ ਕਿ ਦੀਪ ਦੇ ਸਾਲੇ ਨੇ ਸਾਫ਼-ਸਾਫ਼ ਕਹਿ ਦਿੱਤਾ ਵੀ ਮੇਰੀ ਭੈਣ ਸੰਦੀਪ ਓਨਾ ਟਾਈਮ ਉਸ ਦੇ ਘਰੇ ਨਹੀਂ ਜਾਂਦੀ ਜਦ ਤੱਕ ਉਹਨੂੰ ਉਹਦੀ ਗਲਤੀ ਦਾ ਅਹਿਸਾਸ ਨਹੀਂ ਹੁੰਦਾ। ਕਿਉਂਕਿ ਜਦੋਂ ਬੰਦੇ ਨੂੰ ਪਤਾ ਹੀ ਨਹੀਂ ਵੀ ਉਹਨੇ ਗਲਤੀ ਕੀਤੀ ਆ, ਉਸ ਗਲਤੀ ਦਾ ਉਹਨੂੰ ਅਹਿਸਾਸ ਹੀ ਨਹੀਂ ਹੋਇਆ ਤੇ ਫਿਰ ਅਸੀਂ ਆਪਦੀ ਕੁੜੀ ਉੱਥੇ ਕਿਉਂ ਭੇਜੀ? ਕਿਤੇ ਨਾ ਕਿਤੇ ਚਲੋ ਇਹ ਗੱਲ ਸਹੀ ਵੀ ਹੈ। ਬਾਕੀ ਰਹੀ ਗੱਲ, ਉਹ ਰੋਸਟਰਸ ਨੂੰ ਇਹ ਰਿਪਲਾਈ ਦੇ ਰਿਹਾ ਵੀ ਰੋਸਟਰਸ ਕਹਿੰਦੇ ਨੇ ਵੀ ਚੈਨਲ ਚਲਾਉਣ ਮਾਰੀ ਇੱਥੇ ਆਈ ਹੈ, ਬਾਅਦ ਚ ਜਾ ਵੜੂਗੀ। ਤੇ ਕਹਿੰਦਾ ਵੀ ਉਹਨੇ ਚੈਨਲ ਬਣਾ ਲਿਆ, ਆਪਦੀ ਕਮਾਈ ਦਾ ਸਾਧਨ ਤਾਂ ਬਣਾਉਣਾ ਹੀ ਆ। ਤਾਂ ਜਿਹੜਾ ਮੈਨੂੰ ਲੱਗਦਾ ਵੀ ਠੀਕ ਹੈ, ਚੈਨਲ ਚਲਾਉਣਾ, ਕਮਾਈ ਕਰਨੀ ਚਾਹੀਦੀ ਆ, ਪਰ ਹੋਣੀ ਕਿਉਂ? ਜਦ ਉੱਥੇ ਰਹਿੰਦੀ ਸੀ ਉਦੋਂ ਵੀ ਚਲਾ ਸਕਦੀ ਸੀ ਉਹ ਚੈਨਲ। ਇਹ ਕੁਛ ਤਾਂ ਨਾ ਮਤਲਬ ਥੋੜਾ ਜਿਹਾ ਇਹੀ ਚੀਜ਼ ਹੁੰਦੀ ਹੈ, ਅਗਲੇ ਨੂੰ ਐਂ ਹੁੰਦਾ ਵੀ ਇਹ ਮੌਕਾ ਹੈਗਾ ਗਾ ਵੀ ਸਾਡਾ ਚੈਨਲ ਜਿਹੜਾ ਹੈਗਾ ਛੇਤੀ ਗਰੋ ਕਰ ਜੂਗਾ। ਤੇ ਕਿਤੇ ਨਾ ਕਿਤੇ ਤਾਂ ਇਹ ਗੱਲ ਐਗਜ਼ਿਸਟ ਕਰਦੀ ਹੀ ਕਰਦੀ ਆ, ਜੋ ਵੀ ਰੋਸਟਰਸ ਕਹਿ ਰਹੇ ਨੇ। ਮੈਂ ਵੀ ਵਿੱਚ ਹੀ ਆ, ਮੈਂ ਵੀ ਇਹ ਚੀਜ਼ ਕਹੀ ਸੀ ਵੀ ਆਪਣਾ ਚੈਨਲ ਗਰੋ ਕਰਨ ਦੀ ਖਾਤਰ ਹੀ ਉਹ ਐਦਾਂ ਕਰ ਰਹੀ, ਕਿਉਂਕਿ ਜੇ ਕਮਾਈ ਦਾ ਸਾਧਨ ਬਣਾਉਣਾ ਸੀ ਤਾਂ ਇਹ ਚੀਜ਼ ਪਹਿਲਾਂ ਵੀ ਹੋ ਸਕਦੀ ਸੀ। ਐਵੇਂ ਤਾਂ ਹੈ ਨਹੀਂ ਵੀ ਉਹਨੇ ਜਿਹੜੀ ਗਲਤੀ ਕੀਤੀ ਉਹ ਅੱਜ ਹੀ ਕੀਤੀ, ਇਦੋਂ ਪਹਿਲਾਂ ਕਦੇ ਕੋਈ ਗੱਲ ਇਹਨਾਂ ਦੇ ਵਿੱਚ ਹੋਈ ਨਹੀਂ। ਤਾਂ ਚਲੋ ਆਪੋ ਆਪਣੀ ਜੋ ਵੀ ਹੈਗੀ ਹੈ ਸੋਚ ਹੈਗੀ, ਪਰ ਇਹ ਗੱਲ ਜ਼ਰੂਰ ਹੈਗੀ ਕਿ ਜਦ ਤੱਕ ਦੀਪ ਨੂੰ ਗਲਤੀ ਦਾ ਅਹਿਸਾਸ ਨਹੀਂ ਹੁੰਦਾ ਤਾਂ ਉਦੋਂ ਤੱਕ ਜਿਹੜਾ ਹੈਗਾ ਸੰਦੀਪ ਨੂੰ ਉੱਥੇ ਨਹੀਂ ਜਾਣਾ ਚਾਹੀਦਾ। ਤੇ ਰਹੀ ਗੱਲ ਸੰਦੀਪ ਦੀ, ਉਹਨੇ ਕਿਹਾ ਸੀ ਵੀ ਮੈਂ ਦੱਸੂੰਗੀ ਵੀ ਸਾਡੇ ਵਿੱਚ ਹੋਇਆ ਕੀ, ਉਹਨੇ ਗਲਤੀ ਕੀ ਕੀਤੀ ਆ। ਤਾਂ ਮੈਨੂੰ ਲੱਗਦਾ ਵੀ ਸੰਦੀਪ ਨੂੰ ਦੀਪ ਦੀ ਉਹ ਗਲਤੀ ਜ਼ਰੂਰ ਲੋਕਾਂ ਦੇ ਸਾਹਮਣੇ ਰੱਖਣੀ ਚਾਹੀਦੀ ਹੈ। ਜਦੋਂ ਇੰਨੀ ਗੱਲ ਦੱਸਤੀ ਵੀ ਲੜਾਈ ਹੋਈ ਹੈ, ਕਿਸੇ ਗਲਤੀ ਦੇ ਕਾਰਨ ਉਹ ਘਰ ਛੱਡ ਕੇ ਆਈ ਆ ਆਪਦੀ ਬੱਚੀ ਨੂੰ ਲੈ ਕੇ, ਤਾਂ ਫਿਰ ਓਬਵੀਅਸ ਆ ਵੀ ਉਹ ਗਲਤੀ ਲੋਕਾਂ ਦੇ ਸਾਹਮਣੇ ਰੱਖਣੀ ਵੀ ਚਾਹੀਦੀ ਆ ਵੀ ਕੀ ਗਲਤੀ ਆ। ਤਾਂ ਲੋਕ ਕੇ ਪੁੱਛ ਰਹੇ ਨੇ ਵੀ ਹੁਣ ਉਹ ਉਹਦੀ ਮੰਮੀ ਦਾ ਪਤਾ ਲੈਣ ਜਾਊਗੀ ਜਾਂ ਨਹੀਂ ਜਾਊਗੀ। ਤਾਂ ਉਹਦੀ ਮਾਤਾ ਸ਼੍ਰੀ ਜਿਹੜੀ ਹੈਗੀ ਆ ਉਹ ਟੈਨਸ਼ਨ ਦੇ ਵਿੱਚ ਬਿਮਾਰ ਆ, ਓਬਵੀਅਸ ਆ, ਪੋਤੇ ਪੋਤੀਆਂ ਦੀ ਟੈਨਸ਼ਨ ਹੁੰਦੀ ਆ, ਤਾਂ ਹੋ ਸਕਦਾ ਕੋਈ serious ਮੈਟਰ ਹੀ ਹੋਊਗਾ। ਤਾਂ ਚਲੋ।